ਬੱਚਿਆਂ ਦੇ SOCIAL MEDIA ਖਾਤੇ ਹੋ ਸਕਦੇ ਨੇ ਬੈਨ, ਜਾਣੋ ਕਿਹੜੀ ਤਰੀਕ ਤੋਂ ਹੋ ਰਿਹਾ ਹੈ ਇਹ ਨਿਯਮ ਲਾਗੂ। ਸਰਕਾਰ ਦੇ ਵੱਲੋਂ ਇਹ ਵੱਡੀ ਘੋਸ਼ਣਾ ਕੀਤੀ ਗਈ ਹੈ ਕਿ ਜਿਹੜੇ ਬੱਚੇ ਨੇ ਛੋਟੀ ਉਮਰ ਦੇ, ਉਹਨਾਂ ਦੇ ਹੁਣ SOCIAL MEDIA ਖਾਤੇ ਬੈਨ ਹੋ ਸਕਦੇ ਨੇ। ਕਿਹੜੀ ਤਰੀਕ ਨੂੰ ਇਹ ਬੈਨ ਹੋਣਗੇ, ਆਓ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦੱਸਦੇ ਹਾਂ। ਦਰਅਸਲ SOCIAL MEDIA ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਚਲਾ ਰਿਹਾ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ SOCIAL MEDIA ਦੇ ਉੱਤੇ ਕਾਫੀ ਐਕਟਿਵ ਰਹਿੰਦੇ ਨੇ। ਇੱਕ ਕਹਿ ਸਕਦੇ ਹਾਂ ਵੀ ਲੋਕਾਂ ਦੇ ਲਈ ਇੱਕ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਾ ਹੈ SOCIAL MEDIA platform, ਚਾਹੇ ਉਹ Instagram ਹੋਵੇ, Facebook ਹੋਵੇ ਜਾਂ ਫਿਰ YouTube ਕਿਉਂ ਨਾ ਹੋਵੇ। ਤਾਂ ਇਹ ਸਾਰੇ ਪਲੇਟਫਾਰਮ ਦੇ ਉੱਤੇ ਤੁਹਾਨੂੰ ਹਰ ਕੋਈ ਐਕਟਿਵ ਨਜ਼ਰ ਆਉਂਦੇ ਨੇ। SOCIAL MEDIA ਦੇ ਰਾਹੀਂ ਇੱਕ ਦੂਜੇ ਦੇ ਬਾਰੇ ਪਤਾ ਤਾਂ ਲੱਗਦਾ ਹੀ ਹੈ, ਐਕਟੀਵਿਟੀ ਬਾਰੇ, ਲੋਕਾਂ ਦੀ ਨਿੱਜੀ ਜ਼ਿੰਦਗੀ ਦੇ ਬਾਰੇ ਵੀ ਬਹੁਤ ਕੁਝ ਪਤਾ ਚੱਲਦਾ ਹੈ। ਤਾਂ ਦੱਸ ਦਈਏ ਕਿ ਸਰਕਾਰ ਨੇ ਘੋਸ਼ਣਾ ਕੀਤੀ ਹੈ ਕਿ ਦਸੰਬਰ ਤੋਂ ਦੇਸ਼ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ SOCIAL MEDIA ban ਲਾਗੂ ਹੋਵੇਗਾ। ਆਸਟ੍ਰੇਲੀਆ ਦੀ ਸਰਕਾਰ ਦੇ ਨਵੇਂ ਨਿਯਮਾਂ ਦੇ ਮੁਤਾਬਕ SOCIAL MEDIA ਕੰਪਨੀਆਂ ਨੂੰ ਨਾਬਾਲਗਾਂ ਦੇ ਖਾਤੇ ਪਛਾਣ ਕੇ ਡੀਐਕਟੀਵੇਟ ਕਰਨੇ ਪੈਣਗੇ। ਇਹ ਕਾਨੂੰਨ ਦੱਸ ਦਈਏ ਕਿ 10 ਦਸੰਬਰ 2025 ਤੋਂ ਲਾਗੂ ਕੀਤਾ ਜਾਵੇਗਾ। ਸੰਘੀ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦੇ ਵਿੱਚ ਇਹ ਕਿਹਾ ਗਿਆ ਹੈਗਾ ਕਿ ਸ਼ੁਰੂਆਤੀ ਪੜਾਅ ਦੇ ਵਿੱਚ ਪਲੇਟਫਾਰਮਾਂ ਨੂੰ ਮੌਜੂਦਾ ਨਾਬਾਲਗ ਖਾਤਿਆਂ ਦੀ ਪਛਾਣ ਤੇ ਡੀਐਕਟੀਵੇਟ ਕਰਨ ਦੇ ਉੱਤੇ ਧਿਆਨ ਦੇਣਾ ਹੋਵੇਗਾ। ਨਾਲ ਹੀ ਇਹ ਵੀ ਯਕੀਨੀ ਬਣਾਉਣਾ ਹੋਵੇਗਾ ਕਿ ਖਾਤਾ ਹਟਾਉਣ ਤੋਂ ਬਾਅਦ ਬੱਚੇ ਤੁਰੰਤ ਨਵਾਂ ਖਾਤਾ ਨਾ ਬਣਾ ਸਕਣ। ਹਾਲਾਂਕਿ ਕੰਪਨੀਆਂ ਨੂੰ ਹਰ ਯੂਜ਼ਰਸ ਦੀ ਉਮਰ ਦੀ ਜਾਂਚ ਕਰਨ ਦੀ ਲੋੜ ਨਹੀਂ ਹੋਵੇਗੀ ਅਤੇ ਨਾ ਹੀ ਸਰਕਾਰ ਕੋਈ ਖਾਸ ਟੈਕਨੋਲੋਜੀ ਲਾਗੂ ਕਰਨ ਦੇ ਲਈ ਰਹੇਗੀ, ਤਾਂ ਜਿਸ ਦੇ ਨਾਲ ਯੂਜ਼ਰਸ ਦੀ ਅਸਲ ਉਮਰ ਦਾ ਪਤਾ ਲੱਗ ਸਕੇ। ਪਰ ਕੰਪਨੀਆਂ ਨੂੰ ਇਹ ਸਪਸ਼ਟ ਕਰਨਾ ਪਵੇਗਾ ਕਿ ਉਹ ਇਸ ਬੈਨ ਨੂੰ ਕਿਵੇਂ ਲਾਗੂ ਕਰ ਰਹੀਆਂ ਨੇ ਅਤੇ ਅਕਾਊਂਟ ਬੰਦ ਹੋਣ ਦੇ ਉੱਤੇ ਅਪੀਲ ਕਰਨ ਦੀ ਪ੍ਰਕਿਰਿਆ ਵੀ ਮੁਹੱਈਆ ਕਰਨੀ ਪਵੇਗੀ। ਜੇਕਰ SOCIAL MEDIA ਪਲੇਟਫਾਰਮਾਂ ਦੇ ਉੱਤੇ ਉਚਿਤ ਕਦਮ ਚੁੱਕਣ ਦੇ ਵਿੱਚ ਅਸਫਲ ਰਹੇ ਤਾਂ ਉਹਨਾਂ ਦੇ ਉੱਤੇ ਦੱਸ ਦਈਏ ਕਿ 49.5 ਮਿਲੀਅਨ ਆਸਟ੍ਰੇਲੀਆਈ ਡਾਲਰ, ਲਗਭਗ 33 ਮਿਲੀਅਨ ਅਮਰੀਕੀ ਡਾਲਰ ਤੱਕ ਜੁਰਮਾਨਾ ਲੱਗ ਸਕਦਾ ਹੈ। ਸਰਕਾਰ ਨੇ ਇਹ ਵੀ ਸਾਫ਼ ਕੀਤਾ ਹੈ ਕਿ ਨਵੇਂ ਨਿਯਮਾਂ ਨੂੰ ਪੂਰੀ ਤਰ੍ਹਾਂ ਲਾਗੂ ਹੋਣ ਦੇ ਵਿੱਚ ਸਮਾਂ ਲੱਗੇਗਾ, ਪਰ ਉਦੇਸ਼ ਬੱਚਿਆਂ ਦੀ ਦੱਸ ਦਈਏ ਕਿ ਆਨਲਾਈਨ ਸੁਰੱਖਿਆ ਯਕੀਨੀ ਬਣਾਉਣਾ ਹੈ। ਤਾਂ ਕਮਿਊਨੀਕੇਸ਼ਨ ਮੰਤਰੀ ਦੱਸ ਦਈਏ ਕਿ ਐਨੀਕਾ ਵੇਲਜ਼ ਅਤੇ ਜੋ ਕਿ ਦੱਸ ਦਈਏ ਕਿ ਕਮਿਸ਼ਨਰ ਜੂਲੀ ਇਨਮੈਨ ਗ੍ਰਾਂਟ ਨੇ ਕਿਹਾ ਹੈਗਾ ਕਿ ਇਹ ਕਾਨੂੰਨ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਹੈ। ਸ਼ੁਰੂਆਤੀ ਦੌਰ ਦੇ ਵਿੱਚ ਦੱਸ ਦਈਏ ਕਿ ਪੂਰਨਤਾ ਦੀ ਉਮੀਦ ਨਹੀਂ ਹੈ, ਪਰ ਇਹ ਬਦਲਾਵ SOCIAL MEDIA ਦੀ ਸੰਸਕ੍ਰਿਤੀ ਦੇ ਵਿੱਚ ਨਵੀਂ ਦਿਸ਼ਾ ਲਿਆਵੇਗਾ ਅਤੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਸਹਾਇਤਾ ਵੀ ਕਰੇਗਾ। ਦੱਸ ਦਈਏ ਕਿ ਇਹ ਕਦਮ ਜਿਹੜਾ ਕਿ ਆਸਟ੍ਰੇਲੀਆ ਦੀ ਸਰਕਾਰ ਦੇ ਵੱਲੋਂ ਇਹ ਨਿਯਮਾਂ ਦੇ ਮੁਤਾਬਕ ਕੀਤਾ ਗਿਆ ਹੈਗਾ। ਭਾਰਤ ਦੇ ਵਿੱਚ ਅਜਿਹਾ ਕੋਈ ਵੀ ਕਾਨੂੰਨ ਨਹੀਂ ਬਣਿਆ ਹੈਗਾ, ਜਿਸ ਕਰਕੇ ਭਾਰਤ ਦੇ ਬੱਚੇ ਹਜੇ ਵੀ SOCIAL MEDIA ਦੇ ਖਾਤੇ ਜਿਹੜੇ ਕਿ ਬਣਾਉਂਦੇ ਨੇ, SOCIAL MEDIA use ਕਰਦੇ ਨੇ, ਪਰ ਆਸਟ੍ਰੇਲੀਆਈ ਸਰਕਾਰ ਦੇ ਵੱਲੋਂ ਇਹ ਨਵੇਂ ਨਿਯਮ ਲਾਗੂ ਕੀਤੇ ਗਏ ਨੇ।